ਕੈਨੇਡਾ, ਅਮਰੀਕਾ ਦੀਆਂ ਯੂਨੀਵਰਸਿਟੀਆਂ ਨੂੰ ਮਾਤ ਪਾਉਂਦੀ ਹੈ ਯੂਨੀਵਰਸਿਟੀ। ਜਿਹੜੇ ਬੱਚੇ ਵਿਦੇਸ਼ਾਂ ਵਿੱਚ ਪੈਸੇ ਖਰਚ ਕੇ ਜਾਂਦੇ, ਉਹਨਾਂ ਨੂੰ ਇੱਥੇ ਹੀ ਟ੍ਰੇਨਡ ਕੀਤਾ ਜਾਵੇ ਔਰ ਜਿਹੜਾ ਬੱਚਾ ਇੱਥੋਂ ਟ੍ਰੇਨਡ ਹੋ ਕੇ, ਹਾਰਡ ਵਰਕ ਕਰਕੇ, ਇੱਥੋਂ ਸਿੱਖਿਆ ਗ੍ਰਹਿਣ ਕਰਕੇ ਜਾਂਦਾ ਆ, ਉਹਨੂੰ ਬਾਹਰ ਜਾ ਕੇ ਧੱਕੇ ਖਾਣੇ ਨਾ ਪੈਣ ਔਰ ਪੈਸਾ ਵੀ ਜਿਹੜਾ ਆ ਇੱਥੋਂ ਜਿਹੜਾ ਨਹੀਂ ਲਿਆ ਜਾਂਦਾ, ਫ੍ਰੀ ਜਿਹੜਾ ਕਾਸਟ ਤੇ ਭੇਜਿਆ ਜਾਂਦਾ।
ਲੀਗਲ ਪਾਥਵੇ ਤੇ ਬਾਹਰ ਭੇਜੀਏ, ਇਹਨਾਂ ਨੂੰ ਪੈਸੇ ਦੇ ਕੇ ਏਜੰਟ ਦੇ ਥਰੂ ਨਾ ਜਾਣਾ ਪਵੇ। ਤੇ ਸਾਡੇ ਕੋਲ ਹੁਣ ਭਾਰਤ ਸਰਕਾਰ ਨੇ ਇਸ ਯੂਨੀਵਰਸਿਟੀ ਨੂੰ ਹੋਰ ਵੀ ਟਾਰਗੇਟ ਦਿੱਤੇ ਨੇ ਕਿ ਤੁਸੀਂ ਬੱਚੇ ਤਿਆਰ ਕਰੋ ਫੋਰਨ ਦੇ ਲਈ। ਤੇ 4000 ਬੱਚਾ ਅਸੀਂ ਇਸ ਸਾਲ ਬਾਹਰ ਭੇਜਣਾ ਹੈ, ਤਿਆਰ ਕਰਕੇ, ਔਰ 1 ਰੁਪਈਆ ਨਹੀਂ ਲੱਗੇਗਾ ਉਹਨਾਂ ਦਾ, ਸਾਰਾ ਫ੍ਰੀ। ਔਰ ਬਾਹਰ ਉਹ ਲੱਖਾਂ ਰੁਪਏ ਖਰਚ ਕੇ ਜਾਂਦੇ ਨੇ, ਉਹ ਯੂਨੀਵਰਸਿਟੀ ਨਾਲ ਰਾਬਤਾ ਕਰਨ, ਇੱਥੇ ਆ ਕੇ ਆਪਣਾ ਪ੍ਰੋਗਰਾਮ ਕਰਨ ਤੇ ਉਹਨਾਂ ਕੋਲ ਕੋਈ ਫੀਸ ਨਹੀਂ ਚਾਰਜ ਕੀਤੀ ਜਾਏਗੀ। ਸਾਰੇ ਸਾਰੇ ਫ੍ਰੀ ਤਿਆਰ ਕਰਕੇ, ਉਹਨਾਂ ਨੂੰ ਮਿਹਨਤ ਕਰਨੀ ਪਏਗੀ। ਫ੍ਰੀ ਜਦੋਂ ਮੈਂ ਕਹਿੰਦਾ, ਉਹਨਾਂ ਨੇ ਇੱਕ ਕੰਮ ਕਰਨਾ ਹੈ ਕਿ ਉਹਨਾਂ ਨੇ ਟਾਈਮ ਦੇਣਾ। 100 ਏਕੜ ਦਾ ਕੈਂਪਸ ਹੈ ਜਿਸ 'ਚ ਯੂਨੀਵਰਸਿਟੀ ਫੈਲੀ ਹੋਈ ਹੈ। ਇਹਦਾ ਮੇਨ ਫੋਕਸ ਸਕਿੱਲ ਸੀ ਵੀ ਅਸੀਂ ਕੋਈ ਐਸੀ ਇੱਕ ਐਜੂਕੇਸ਼ਨ ਇੱਥੇ ਦਿੱਤੀ ਜਾਵੇ ਜਿਹਦਾ ਮੇਨ ਫੋਕਸ ਹੋਵੇ ਕਲਾਸ ਫਾਰ ਮਾਸਸ। ਬੱਚੇ ਪਲੱਸ 2 ਕਰਕੇ ਜਾਂ 10th ਕਰਕੇ ਇੱਥੇ ਕੋਰਸ ਕਰਨਾ ਚਾਹੁੰਦੇ, ਉਹ ਇੱਥੇ ਹੀ ਕੋਰਸ ਕਰਕੇ, ਉਹ ਜੇ ਬਾਹਰ ਜਾਣਾ ਚਾਹੁੰਦੇ ਨੇ ਉਹਨਾਂ ਨੂੰ ਬਾਹਰ ਲਈ ਤਿਆਰ ਕੀਤਾ ਜਾਏ, ਜੇ ਉਹ ਇੱਥੇ ਰਹਿ ਕੇ ਕੰਮ ਕਰਨਾ ਚਾਹੁੰਦੇ ਨੇ ਇੱਥੇ ਕਰਨ, ਜੇ ਉਹ ਇੱਥੇ ਕੰਮ ਦੇਣ ਵਾਲੇ, ਜਿਹਨੂੰ ਅਸੀਂ ਕਹਿੰਦੇ ਬਿਜ਼ਨਸ ਦੇਣ ਵਾਲੇ ਬਣਨਾ ਚਾਹੁੰਦੇ, ਜੌਬ ਕ੍ਰੀਏਟਰ ਬਣਨਾ ਚਾਹੁੰਦੇ, ਉਹ ਵੀ ਅਸੀਂ ਸਿਸਟਮ ਇੱਥੇ ਬਣਾਤੇ, ਉਹ ਵੀ ਇੱਥੇ ਤਿਆਰ ਕਰਕੇ ਹੀ ਬਾਹਰ ਭੇਜਾਂਗੇ। ਔਰ ਉਹ ਬੱਚੇ ਜਿਹੜੇ ਆਲਰੇਡੀ ਸਕਿਲਡ ਹੈ, ਤੁਸੀਂ ਦੇਖੇ ਹੋਣੇ ਬਾਹਰ ਆਪਾਂ ਜਦੋਂ ਰੋਡ ਤੇ ਜਾਂਦੇ ਆ ਤਾਂ ਰੋਡ ਸਾਈਡ ਮਕੈਨਿਕ, ਪਰ ਇਹ ਵੀ ਸਕਿਲਡ ਹੁੰਦੇ ਨੇ, ਪਰ ਇਹਨਾਂ ਕੋਲ ਕੋਈ ਸਰਟੀਫਿਕੇਟ ਨਹੀਂ, ਇਹ ਵੀ ਇਸ ਯੂਨੀਵਰਸਿਟੀ ਦੀ ਕੈਟਾਗਰੀ 'ਚ ਆਉਂਦੇ ਨੇ। ਟੋਟਲੀ ਫੰਡਡ, 1 ਰੁਪਈਆ ਨਹੀਂ ਲੱਗੇਗਾ। ਪੜ੍ਹ ਚੁੱਕੇ ਨੇ ਪਰ ਬੇਰੁਜ਼ਗਾਰ ਨੇ, ਅਸੀਂ ਉਹਨਾਂ ਕੋਲ ਵੀ ਕੋਈ ਪੈਸਾ ਨਹੀਂ ਲੈ ਰਹੇ। ਉਹਨਾਂ ਨੂੰ ਵੀ ਇੱਥੇ ਤਿਆਰ ਕਰਕੇ ਬਾਹਰ ਮਤਲਬ ਜਾਣਾ ਹੈ ਜਾਂ ਆਪਣੇ ਦੇਸ਼ 'ਚ ਨੌਕਰੀ ਕਰਨੀ ਹੈ, ਉਹਦੇ ਲਈ ਤਿਆਰ ਕੀਤਾ ਜਾਂਦਾ ਹੈ। ਕਾਫੀ ਪ੍ਰੋਗਰਾਮ ਐਸੇ ਨੇ ਜਿਨ੍ਹਾਂ ਦੇ ਵਿੱਚ ਭਾਰਤ ਸਰਕਾਰ ਵੱਲੋਂ ਫੰਡਿੰਗ ਦਿੱਤੀ ਜਾਂਦੀ ਹੈ, ਅਸੀਂ ਬੱਚੇ ਤੋਂ ਕੋਈ ਪੈਸੇ ਨਹੀਂ ਲੈਂਦੇ। ਕਈ ਐਸੇ ਪ੍ਰੋਗਰਾਮ ਹੈ ਜਿਹੜੇ ਸਾਰੇ ਇੰਡਸਟਰੀ ਵੱਲੋਂ ਫੰਡਿਡ ਨੇ, ਬੱਚੇ ਆਉਂਦੇ ਨੇ, ਆਪਣਾ ਪੜ੍ਹਦੇ ਨੇ, ਉਹਦਾ ਸਾਰਾ ਖਰਚਾ ਇੰਡਸਟਰੀ ਦਿੰਦੀ ਹੈ। ਅਸੀਂ ਪੋਲੀਟੈਕਨਿਕ ਚਲਾ ਰਹੇ ਹਾਂ ਜਿਹਦੇ ਵਿੱਚ ਬੱਚਾ ਪਹਿਲੇ ਦਿਨ ਹੀ ਨੌਕਰੀ ਤੇ ਲੱਗ ਜਾਂਦਾ ਹੈ ਤੇ ਪਹਿਲੇ ਦਿਨ ਹੀ ਨੌਕਰੀ ਲੱਗਣ ਤੇ ਉਹਦੀ ਸੈਲਰੀ ਸ਼ੁਰੂ ਹੋ ਜਾਂਦੀ ਹੈ ਔਰ ਨਾਲ ਨਾਲ ਪੜ੍ਹਦਾ, ਨਾਲ ਨਾਲ ਆਪਣਾ ਕੰਮ ਕਰਦਾ।
ਪੇ ਆਫਟਰ ਪਲੇਸਮੈਂਟ, ਅਸੀਂ ਕਿਹਾ ਜੀ ਅੱਧੀ ਫੀਸ ਤੁਸੀਂ ਹੁਣ ਦੇ ਦਿਓ, ਅੱਧੀ ਫੀਸ ਨੌਕਰੀ ਲੱਗਣ ਤੋਂ ਬਾਅਦ ਦੇ ਦਿਓ। ਇਹ ਵੀ ਯੂਨੀਵਰਸਿਟੀ ਦਾ ਬੜਾ ਵੱਡਾ ਇੱਕ ਸਲੋਗਨ ਹੈ ਕਿ ਨੌਕਰੀ ਲੱਗਣ ਤੋਂ ਬਾਅਦ, ਇਸ ਕਰਕੇ ਕੋਈ ਕੁਐਸਚਨ ਹੀ ਨਹੀਂ ਹੈ ਕਿ ਤੁਹਾਨੂੰ ਨੌਕਰੀ ਨਹੀਂ ਮਿਲੂਗੀ। ਤੇ ਇਸੇ ਤਰ੍ਹਾਂ ਨਾਲ ਸਾਡੇ ਕੋਲ ਹੋਰ ਪ੍ਰੋਗਰਾਮ, ਜਿਵੇਂ ਲਾਅ ਦੇ ਪ੍ਰੋਗਰਾਮਸ ਨੇ, ਐਜੂਕੇਸ਼ਨ ਹੈ, ਸਾਡੇ ਕੋਲ ਹੈਲਥ ਕੇਅਰ ਦੇ ਅਸੀਂ ਇਸ ਸਾਲ ਪ੍ਰੋਗਰਾਮ ਲੈ ਕੇ ਆਏ, ਕਿਉਂਕਿ ਹੈਲਥ ਕੇਅਰ ਦੀ ਡਿਮਾਂਡ ਇੱਥੇ ਵੀ ਬਹੁਤ ਆ ਰਹੀ ਹੈ, ਫੋਰਨ 'ਚ ਵੀ ਬਹੁਤ ਹੈ। ਇਹ ਸਾਰਾ ਕੁਝ ਲੈਮਰਿਨ 'ਚ ਮਿਲੇਗਾ ਤੁਹਾਨੂੰ। ਜੇ ਤੁਸੀਂ ਬਾਹਰ ਜਾ ਕੇ ਹੋਰ ਦੇਖੋਗੇ ਤਾਂ ਇਸ ਤਰ੍ਹਾਂ ਦੇ ਪ੍ਰੋਗਰਾਮ ਹਰ ਜਗ੍ਹਾ, ਹਰ ਯੂਨੀਵਰਸਿਟੀ 'ਚ ਨਹੀਂ ਹੈ। ਲੈਮਰਿਨ ਦੀ ਸਥਾਪਨਾ ਹੀ ਇਸ ਤਰ੍ਹਾਂ ਦੇ ਲਈ ਕੀਤੀ ਗਈ। ਪਾਪੂਲੇਸ਼ਨ 1.4 ਬਿਲੀਅਨ ਹੈ ਔਰ ਅਗਲੇ 20 ਸਾਲਾਂ 'ਚ ਅਸੀਂ ਹੋਰ ਅੱਗੇ ਸਾਡੀ ਪਾਪੂਲੇਸ਼ਨ ਔਰ ਯੰਗ ਪਾਪੂਲੇਸ਼ਨ ਹੋਣੀ ਹੈ, ਤੇ ਇਹਨਾਂ ਨੂੰ ਜਿੰਨਾ ਬੱਚੇ ਜ਼ਿਆਦਾ ਤੋਂ ਜ਼ਿਆਦਾ ਤਿਆਰ ਹੋਣਗੇ, ਉਨੇ ਬਾਹਰ ਭੇਜੀਏ, ਲੀਗਲ ਪਾਥਵੇ ਤੇ ਬਾਹਰ ਭੇਜੀਏ।
ਸੋ ਸਾਡੇ ਨਾਲ ਨੇ ਇਸ ਯੂਨੀਵਰਸਿਟੀ ਦੇ ਚਾਂਸਲਰ ਕੌੜਾ ਜੀ। ਕੌੜਾ ਜੀ, ਸਭ ਤੋਂ ਪਹਿਲੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕੌੜਾ ਸਾਹਿਬ, ਜਿਹੜੀ ਇੱਕ ਯੂਨੀਵਰਸਿਟੀ, ਜਿਵੇਂ ਪਹਿਲਾਂ ਮੈਂ ਗੱਲ ਕੀਤੀ ਵੀ ਪੰਜਾਬ ਦੇ ਵਿੱਚ, ਪੰਜਾਬ ਨਹੀਂ ਹੋਰ ਦੇਸ਼ ਆਪਾਂ ਸਟੇਟਾਂ ਦੀ ਵੀ ਗੱਲ ਕਰੀਏ ਤਾਂ ਬੱਚਾ ਦੌੜਦਾ ਬਾਹਰ ਜਾ ਕੇ ਪਲੱਸ 2, ਪਲੱਸ 2 ਦਾ ਅੱਗੇ ਬੀਏ ਨਹੀਂ ਕੋਈ ਚੂਜ਼ ਕਰਦਾ, ਬੀਐਸਸੀ ਨਹੀਂ, ਕੁਛ ਕਿਸੇ ਤੱਕ ਨਹੀਂ ਜਾਂਦਾ। ਤੁਹਾਡੇ ਮਨ 'ਚ ਕਿਵੇਂ ਹੈ ਕਿ ਯੂਨੀਵਰਸਿਟੀ ਖੋਲ੍ਹੀ ਜਾਵੇ ਕਿ ਬੱਚਿਆਂ ਨੂੰ ਟੈਕਨੀਕਲੀ ਕੋਈ ਇੱਦਾਂ ਦਾ ਟ੍ਰੇਨ ਕੀਤਾ ਜਾਵੇ ਕਿ ਉਹ ਬਾਹਰ ਵੀ ਜਾਣ ਤੇ ਅੱਛਾ ਰੁਜ਼ਗਾਰ ਵੀ ਲੈਣ, ਅੱਛੀ ਲਾਈਫ ਵੀ ਜ਼ਿੰਦਗੀ ਜੀ ਸਕਣ?
ਇਹ LamrinTechSkill university Punjab ਜੋ ਹੈ ਨਾ, ਆਪਣੀ ਤਰ੍ਹਾਂ ਦੀ ਇੱਕ ਪਹਿਲੀ ਯੂਨੀਵਰਸਿਟੀ ਹੈ ਇੰਡੀਆ ਦੇ ਵਿੱਚ, ਜਿਹਨੂੰ ਜਦੋਂ ਸਥਾਪਨਾ ਕੀਤੀ ਗਈ ਤੇ ਇਹਦੇ ਵਿੱਚ ਵੱਡੀਆਂ ਵੱਡੀਆਂ ਕੰਪਨੀਆਂ ਅੱਗੇ ਆਈਆਂ, ਕਿਉਂਕਿ ਆਮ ਤੌਰ ਤੇ ਯੂਨੀਵਰਸਿਟੀਆਂ ਕੋਈ ਇੱਕ ਪਰਿਵਾਰ ਵੱਲੋਂ ਜਾਂ ਸਰਕਾਰ ਵੱਲੋਂ ਹੁੰਦੀਆਂ ਨੇ। ਇਹ ਇੱਕ ਐਸੀ ਯੂਨੀਵਰਸਿਟੀ ਹੈ ਜਿਹਦੇ ਵਿੱਚ ਮਤਲਬ ਕਾਰਪੋਰੇਟ ਅੱਗੇ ਆਈ, IBM anchor partner ਹੈ, ਟਾਟਾ ਟੈਕਨੋਲੋਜੀਜ਼ ਹੈ, ਐਨਸਿਸ ਕਾਰਪੋਰੇਸ਼ਨ ਹੈ। ਤੇ ਇਹ ਜੋ 100 ਏਕੜ ਦਾ ਕੈਂਪਸ ਹੈ ਜਿਸ 'ਚ ਯੂਨੀਵਰਸਿਟੀ ਫੈਲੀ ਹੋਈ ਹੈ, ਇਹਦਾ ਮੇਨ ਫੋਕਸ ਸਕਿੱਲ ਸੀ ਵੀ ਅਸੀਂ ਕੋਈ ਐਸੀ ਇੱਕ ਐਜੂਕੇਸ਼ਨ ਇੱਥੇ ਦਿੱਤੀ ਜਾਵੇ ਜਿਹਦਾ ਮੇਨ ਫੋਕਸ ਹੋਵੇ ਕਲਾਸ ਫਾਰ ਮਾਸਸ। ਕੰਪਨੀਆਂ ਜਦੋਂ ਅੱਗੇ ਆਈਆਂ ਨਾ, ਕਿਹਾ ਜੀ ਅਸੀਂ ਜ਼ਿਆਦਾ ਤੋਂ ਜ਼ਿਆਦਾ ਬੱਚੇ, ਕਿਉਂਕਿ ਹੁਣ ਜਿਹੜਾ ਟਾਈਮ ਹੈ, ਇਸ ਟਾਈਮ ਜੇ ਆਪਾਂ ਦੇਖੀਏ ਦੇਸ਼ ਦਾ, ਤੇ ਸਾਡੇ ਆਨਰੇਬਲ ਪ੍ਰਾਈਮ ਮਿਨਿਸਟਰ ਵੀ ਕਹਿੰਦੇ ਨੇ ਅੰਮ੍ਰਿਤ ਕਾਲ, ਇਹ ਉਹ ਟਾਈਮ ਹੈ ਜਿਹਦੇ ਵਿੱਚ ਇੰਡੀਆ ਜਿਹੜਾ ਦੇਸ਼ ਹੈ, ਇਹ 'ਚ ਆਉਣ ਵਾਲੇ 20 ਸਾਲਾਂ 'ਚ ਆਪਣੀ ਜਿਹੜੀ ਪਾਪੂਲੇਸ਼ਨ ਹੈ ਉਹ ਪੀਕ ਤੇ ਜਾਣੀ ਹੈ। ਔਰ ਪੀਕ ਮਤਲਬ ਸਾਡੇ ਕੋਲ ਸਭ ਤੋਂ ਜ਼ਿਆਦਾ ਯੰਗ ਪਾਪੂਲੇਸ਼ਨ ਹੋਣੀ ਦੁਨੀਆ ਦੇ ਵਿੱਚ। ਐਜ਼ ਆਫ ਨਾਓ ਵੀ ਆਪਾਂ ਸਭ ਤੋਂ ਜ਼ਿਆਦਾ ਯੰਗ ਹੈ, ਤੇ ਪੂਰੀ ਦੁਨੀਆ ਜਿਹੜੀ ਹੈ ਉਹ ਭਾਰਤ ਵੱਲ ਦੇਖ ਰਹੀ ਹੈ for the supply of skilled workforce। ਤੇ ਭਾਰਤ ਇੱਕ ਐਸਾ ਦੇਸ਼ ਹੈ, as per the report, international report ਹੈ ਕੋਰਨ ਫੈਰੀ ਦੀ, ਜਿਹਦੇ ਵਿੱਚ ਆਪਣੀਆਂ ਆਪਣੀਆਂ ਰਿਕੁਆਇਰਮੈਂਟ ਨੂੰ ਪੂਰਾ ਕਰਨ ਤੋਂ ਬਾਅਦ, ਜਿੰਨੇ ਲੋਕ ਸਾਨੂੰ ਚਾਹੀਦੇ ਨੇ, ਸਾਡੇ ਕੋਲ ਫਿਰ ਵੀ ਸਰਪਲਸ ਹੈ।
ਤਾਂ ਅਸੀਂ ਬਾਹਰਲਿਆਂ ਨੂੰ ਸਪਲਾਈ ਕਰ ਸਕਦੇ ਹਾਂ। ਸੋ ਉਹ ਸਾਰਾ ਮਾਈਂਡ 'ਚ ਰੱਖਦੇ ਹੋਏ ਇਹ ਯੂਨੀਵਰਸਿਟੀ ਸੈਟਅਪ ਕੀਤੀ ਗਈ, ਜਿਹਦਾ ਮੇਨ ਫੋਕਸ ਸੀ ਕਿ ਇੱਥੇ ਬੱਚਿਆਂ ਨੂੰ ਤਿਆਰ ਕੀਤਾ ਜਾਏ। ਜਿਹੜੇ ਬੱਚੇ ਪਲੱਸ 2 ਕਰਕੇ ਜਾਂ 10th ਕਰਕੇ ਇੱਥੇ ਕੋਰਸ ਕਰਨਾ ਚਾਹੁੰਦੇ, ਉਹ ਇੱਥੇ ਹੀ ਕੋਰਸ ਕਰਕੇ, ਉਹ ਜੇ ਬਾਹਰ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਬਾਹਰ ਲਈ ਤਿਆਰ ਕੀਤਾ ਜਾਏ। ਜੇ ਉਹ ਇੱਥੇ ਰਹਿ ਕੇ ਕੰਮ ਕਰਨਾ ਚਾਹੁੰਦੇ ਨੇ, ਇੱਥੇ ਕਰਨ। ਜੇ ਉਹ ਇੱਥੇ ਕੰਮ ਦੇਣ ਵਾਲੇ, ਜਿਹਨੂੰ ਅਸੀਂ ਕਹਿੰਦੇ ਬਿਜ਼ਨਸ ਦੇਣ ਵਾਲੇ ਬਣਨਾ ਚਾਹੁੰਦੇ, ਜੌਬ ਕ੍ਰੀਏਟਰ ਬਣਨਾ ਚਾਹੁੰਦੇ, ਜਿਹਦੇ ਕਰਕੇ ਆਪਾਂ ਕਾਫੀ ਗੱਲਾਂ ਵੀ ਕਰਦੇ ਹਾਂ ਕਿ ਹੋਣਾ ਚਾਹੀਦਾ, ਉਹ ਵੀ ਅਸੀਂ ਸਿਸਟਮ ਇੱਥੇ ਬਣਾਤੇ, ਉਹ ਵੀ ਇੱਥੇ ਤਿਆਰ ਕਰਕੇ ਹੀ ਬਾਹਰ ਭੇਜਾਂਗੇ। ਸੋ ਇਸ ਤਰ੍ਹਾਂ ਨਾਲ ਅਸੀਂ ਉਹ ਸਾਰੇ ਤਰ੍ਹਾਂ ਦੇ ਬੱਚੇ ਜਿਹੜੇ, ਈਵਨ ਅਸੀਂ ਇਹਦੇ 'ਚ ਉਹ ਬੱਚੇ ਵੀ ਲਏ ਜਿਹੜੇ ਆਲਰੇਡੀ ਪੜ੍ਹੇ ਲਿਖੇ ਨੇ ਪਰ ਬੇਰੁਜ਼ਗਾਰ ਨੇ, ਉਹ ਵੀ ਇਸ ਯੂਨੀਵਰਸਿਟੀ ਨੇ ਆਪਣੇ ਕਿੱਤੇ 'ਚ ਲੈ ਕੇ ਆਂਦੇ। ਔਰ ਉਹ ਬੱਚੇ ਜਿਹੜੇ ਆਲਰੇਡੀ ਸਕਿਲਡ ਹੈ, ਤੁਸੀਂ ਦੇਖੇ ਹੋਣੇ ਬਾਹਰ ਆਪਾਂ ਜਦੋਂ ਰੋਡ ਤੇ ਜਾਂਦੇ ਆ ਤਾਂ ਰੋਡ ਸਾਈਡ ਮਕੈਨਿਕ, ਪਰ ਇਹ ਵੀ ਸਕਿਲਡ ਹੁੰਦੇ ਨੇ, ਪਰ ਇਹਨਾਂ ਕੋਲ ਕੋਈ ਸਰਟੀਫਿਕੇਟ ਨਹੀਂ, ਇਹ ਵੀ ਇਸ ਯੂਨੀਵਰਸਿਟੀ ਦੀ ਕੈਟਾਗਰੀ 'ਚ ਆਉਂਦੇ ਨੇ। ਸੋ ਇਹ ਯੂਨੀਵਰਸਿਟੀ ਹਰ ਸੈਕਸ਼ਨ ਆਫ the society ਦੇ ਲਈ ਬਣੀ ਹੈ। ਬੱਚਿਆਂ ਨੂੰ ਸਰਟੀਫਾਈ ਕਰਨਾ, ਜਿਹੜੇ ਸਕਿਲਡ ਹੈ ਉਹਨਾਂ ਨੂੰ ਸਰਟੀਫਾਈ ਕਰਨਾ, ਜਿਹੜੇ ਆਲਰੇਡੀ ਬੱਚਿਆਂ ਨੂੰ ਉਹਨਾਂ ਨੂੰ ਕਰਕੇ ਉਹਨਾਂ ਨੂੰ ਨੌਕਰੀਆਂ ਦੇਣਾ। ਤੇ ਇਸ ਤਰ੍ਹਾਂ ਦੇ ਅਸੀਂ ਕਾਫੀ ਪ੍ਰੋਗਰਾਮ ਜਿਹੜੇ ਆ ਇਸ ਯੂਨੀਵਰਸਿਟੀ 'ਚ ਚੱਲ ਰਹੇ ਨੇ, ਜਿਹਦੇ ਚੋਂ ਕਾਫੀ ਪ੍ਰੋਗਰਾਮ ਐਸੇ ਨੇ ਜਿਹਦੇ ਵਿੱਚ ਭਾਰਤ ਸਰਕਾਰ ਵੱਲੋਂ ਫੰਡਿੰਗ ਦਿੱਤੀ ਜਾਂਦੀ ਹੈ, ਅਸੀਂ ਬੱਚੇ ਤੋਂ ਕੋਈ ਪੈਸੇ ਨਹੀਂ ਲੈਂਦੇ। ਕਈ ਐਸੇ ਪ੍ਰੋਗਰਾਮ ਹੈ ਜਿਹੜੇ ਸਾਰੇ ਇੰਡਸਟਰੀ ਵੱਲੋਂ ਫੰਡਿਡ ਨੇ, ਬੱਚੇ ਆਉਂਦੇ ਨੇ, ਆਪਣਾ ਪੜ੍ਹਦੇ ਨੇ, ਉਹਦਾ ਸਾਰਾ ਖਰਚਾ ਇੰਡਸਟਰੀ ਦਿੰਦੀ ਹੈ। ਐਂਡ ਤੀਸਰੇ ਉਹ ਬੱਚੇ, ਉਹ ਕੋਰਸਿਸ ਨੇ ਜਿੱਥੇ ਸਟੂਡੈਂਟ ਜਿਹੜੇ ਆ ਲੋਨ ਲੈ ਕੇ ਜਿਹੜਾ ਆ ਇੱਥੇ ਪੜ੍ਹ ਸਕਦਾ ਹੈ। ਤਾਂ ਅਸੀਂ ਹਰ ਤਰ੍ਹਾਂ ਨਾਲ ਹੰਬਲ ਬੈਕਗਰਾਉਂਡ ਪਰ ਮੈਰੀਟੋਰੀਅਸ ਬੱਚੇ, irrespective of any caste, creed, religion, ਅਸੀਂ ਉਹਨਾਂ ਬੱਚਿਆਂ ਨੂੰ ਐਜੂਕੇਸ਼ਨ ਦੇ ਰਹੇ ਹਾਂ। ਔਰ ਇਹ ਯੂਨੀਵਰਸਿਟੀ 2021 ਚ ਬਣੀ ਸੀ, ਲਾਸਟ ਦੇ ਵਿੱਚ ਦਸੰਬਰ ਦੇ ਵਿੱਚ ਐਕਟ ਪਾਸ ਹੋਇਆ ਸੀ। ਅੱਜ 24 ਦੇ ਵਿੱਚ 2 ਸਾਲ ਹੋਏ ਸਾਨੂੰ। ਇਸ ਟਾਈਮ 6000 ਪਲੱਸ ਸਟੂਡੈਂਟ ਹੈਗਾ ਇਸ ਯੂਨੀਵਰਸਿਟੀ ਦੇ ਵਿੱਚ। ਔਰ ਇੰਨੇ ਸ਼ਾਰਟ ਟਾਈਮ 'ਚ ਇੰਨੇ ਨੰਬਰ ਆਫ ਸਟੂਡੈਂਟਸ ਦਾ ਆਉਣਾ ਇਟਸੈਲਫ ਹੀ ਦੱਸਦਾ ਹੈ ਕਿ ਵੀ ਬੱਚੇ ਜਿਹੜੇ ਆ ਇਸ ਯੂਨੀਵਰਸਿਟੀ 'ਚ ਉਹਨਾਂ ਦੀਆਂ ਫੈਮਿਲੀਜ਼ ਟਰਸਟ ਕਰ ਰਹੀਆਂ, ਉਹਨਾਂ ਨੂੰ ਲੱਗ ਰਿਹਾ ਹੈ ਕਿ ਇੱਥੋਂ ਕਰੀਅਰ ਬਣਾ ਕੇ ਅਸੀਂ ਬਾਹਰ ਜਾ ਸਕਦੇ ਹਾਂ ਜਾਂ ਆਪਣੇ ਦੇਸ਼ ਦੇ ਵਿੱਚ ਨੌਕਰੀ ਕਰ ਸਕਦੇ ਹਾਂ।
ਸਰ, ਇਹ ਵੀ ਹੈ ਕਿ ਜਿਵੇਂ ਤੁਸੀਂ ਦੱਸਿਆ ਕਿ ਬਹੁਤ ਅੱਛੇ ਉਪਰਾਲੇ ਕੀਤੇ ਨੇ ਯੂਨੀਵਰਸਿਟੀ, ਜਿਹੜੇ ਸਕਿਲਡ ਨੇ, ਮੈਸਨ ਦੀ ਗੱਲ ਕਰ ਲਈਏ, ਕਾਰਪੈਂਟਰ ਦੀ ਕਰ ਲਈਏ, ਇਹਨਾਂ ਕੋਲ ਸਰਟੀਫਿਕੇਟ ਨਹੀਂ ਹੁੰਦੇ ਲੇਕਿਨ ਸਕਿਲਡ ਹੁੰਦੇ ਨੇ। ਜਦੋਂ ਬੱਚੇ ਕੋਈ ਤੁਹਾਡੇ ਕੋਲ ਆਉਂਦੇ ਨੇ, ਬਹੁਤ ਸਾਰੀ ਫੈਮਲੀਆਂ ਬਹੁਤ ਗਰੀਬ, ਅੱਜ ਕੱਲ੍ਹ ਜਿਵੇਂ ਦੇਖੀਏ ਪੋਵਰਟੀ ਜਿਹੜੀ ਲਾਈਨ ਬਹੁਤ ਥੱਲੇ ਨੇ ਕਿ ਘਰ ਦੇ ਗੁਜ਼ਾਰੇ ਬੜੇ ਔਖੇ ਹੁੰਦੇ ਨੇ, ਮਹਿੰਗਾਈ ਇੰਨੀ ਹੈ। ਜਿਹੜੇ ਬੱਚੇ ਇੱਦਾਂ ਦੇ ਫੀਸ ਅਫੋਰਡ ਨਹੀਂ ਕਰ ਸਕਦੇ, ਉਹਦੇ ਲਈ ਕੋਈ ਸਕਾਲਰਸ਼ਿਪ ਸਕੀਮ ਹੈ ਕੋਈ ਜਾਂ ਕੋਈ ਫੰਡਿੰਗ ਤੁਸੀਂ ਦੱਸਦੇ ਹੋ ਕਿ ਯੂਨੀਵਰਸਿਟੀ ਆਪ ਖੁਦ ਕਰ?
ਨਹੀਂ, ਇਹਦੇ 'ਚ ਜਿਵੇਂ ਮੈਂ ਦੱਸਿਆ ਨਾ ਕਿ ਇਹ ਆਪਣੀ ਤਰ੍ਹਾਂ ਦੀ ਪਹਿਲੀ ਯੂਨੀਵਰਸਿਟੀ ਹੈ ਜਿਹਦੇ ਵਿੱਚ ਇੰਡਸਟਰੀ ਅੱਗੇ ਆਈ ਹੋਈ ਹੈ ਔਰ ਇਹ ਇਹੋ ਜਿਹੀ ਯੂਨੀਵਰਸਿਟੀ 'ਚ ਸਰਕਾਰ ਵੱਲੋਂ ਵੀ ਫੰਡਿੰਗ ਮਿਲ ਰਹੀ ਹੈ। ਤੇ ਜਿਹੜੇ ਅਸੀਂ ਕਈ ਸਕੀਮਾਂ ਇਹੋ ਜਿਹੀਆਂ ਲੈ ਕੇ ਆਂਦੀਆਂ ਜਿਹੜੇ ਤੇ ਉਹ ਬੱਚੇ ਨੇ ਜਿਹੜੇ ਆਲਰੇਡੀ ਸਕਿਲਡ ਹੈ ਪਰ ਉਹਨਾਂ ਕੋਲ ਸਰਟੀਫਿਕੇਸ਼ਨ ਨਹੀਂ ਹੈਗੀ, ਟੋਟਲੀ ਫੰਡਡ, 1 ਰੁਪਈਆ ਨਹੀਂ ਲੱਗੇਗਾ ਉਹਨਾਂ ਦਾ। ਉਹ ਬੱਚੇ ਜਿਹੜੇ ਆਲਰੇਡੀ ਪੜ੍ਹ ਚੁੱਕੇ ਨੇ ਪਰ ਬੇਰੁਜ਼ਗਾਰ ਨੇ, ਅਸੀਂ ਉਹਨਾਂ ਕੋਲ ਵੀ ਕੋਈ ਪੈਸਾ ਨਹੀਂ ਲੈ ਰਹੇ।
ਉਹਨਾਂ ਨੂੰ ਵੀ ਇੱਥੇ ਤਿਆਰ ਕਰਕੇ ਬਾਹਰ ਮਤਲਬ ਜਾਣਾ ਹੈ ਜਾਂ ਆਪਣੇ ਦੇਸ਼ 'ਚ ਨੌਕਰੀ ਕਰਨੀ ਹੈ, ਉਹਦੇ ਲਈ ਤਿਆਰ ਕੀਤਾ ਜਾਂਦਾ ਹੈ। ਤੋ ਇਸ ਕਰਕੇ ਐਂਡ ਜਿਹੜੇ ਬੱਚੇ ਨਵੇਂ ਆ ਰਹੇ ਨੇ, ਜਿਹੜੇ ਪੜ੍ਹਨਾ ਚਾਹੁੰਦੇ ਆ, ਜਿਹੜਾ ਨਵੀਂ ਐਜੂਕੇਸ਼ਨ ਲੈਣੀ ਹੈ, ਉਹਨਾਂ ਲਈ ਵੀ ਅਸੀਂ ਇੱਕ ਪ੍ਰੋਗਰਾਮ ਅਸੀਂ ਪਿਛਲੇ ਸਾਲ ਸ਼ੁਰੂ ਕੀਤਾ ਸੀ। ਉਹ 'ਚ ਉਹ ਬੱਚੇ ਆਏ ਜਿਨ੍ਹਾਂ ਨੂੰ ਬਾਹਰ ਲੋਨ ਤੱਕ ਨਹੀਂ ਮਿਲ ਸਕਦਾ। ਕਿਸੇ ਦੇ ਮਦਰ ਡੋਮੈਸਟਿਕ ਹੈਲਪ ਸੀ, ਕਿਸੇ ਦਾ ਫਾਦਰ ਬਾਹਰ ਸਟਰੀਟ ਤੇ ਬਾਹਰ ਜਿਵੇਂ ਰੇਹੜੀ ਲਗਾ ਕੇ ਆਪਣਾ ਪਾਲਣ ਕਰਦਾ ਸੀ। ਬੱਚੇ ਮੈਰੀਟੋਰੀਅਸ ਸੀ, ਅਸੀਂ ਉਹਨਾਂ ਨੂੰ ਮੌਕਾ ਦਿੱਤਾ ਔਰ ਉਹਨਾਂ ਦੀ ਜਿਹੜੀ ਸਾਰੀ ਐਜੂਕੇਸ਼ਨ ਹੈ, ਯੂਨੀਵਰਸਿਟੀ ਵੱਲੋਂ ਜਿਹੜੀ ਹੈ ਸਪੋਰਟ ਕੀਤੀ ਜਾ ਰਹੀ ਹੈ। ਸੋ ਅਸੀਂ ਇੱਥੇ ਕੋਈ ਵੀ ਬੱਚਾ ਹੰਬਲ ਬੈਕਗਰਾਉਂਡ ਬਟ ਮੈਰੀਟੋਰੀਅਸ ਹੋਣਾ ਚਾਹੀਦਾ, ਅਸੀਂ ਉਹਨੂੰ welcome ਕਰਦੇ ਹਾਂ।
ਸਰ, ਕਿਹੜੇ ਕਿਹੜੇ ਕੋਰਸਿਸ ਜਿਹੜੇ ਆ ਯੂਨੀਵਰਸਿਟੀ ਵੱਲੋਂ ਜਿਹੜੇ?
ਇਸ ਟਾਈਮ ਅਸੀਂ ਟੋਟਲ ਸਾਡੇ ਕੋਲ 13 ਸਕੂਲ ਚੱਲ ਰਹੇ ਨੇ ਜਿਹੜੇ ਯੂਨੀਵਰਸਿਟੀ ਦੇ ਡਿਪਾਰਟਮੈਂਟਸ ਨੇ, ਜਿਹਦੇ ਵਿੱਚ ਇੰਜੀਨੀਅਰਿੰਗ ਦੇ ਵਿੱਚ ਅਸੀਂ ਪ੍ਰੋਗਰਾਮ ਸ਼ੁਰੂ ਕੀਤਾ, ਜੋ ਕਿ IBM ਦਾ ਬੜਾ ਵੱਡਾ ਪ੍ਰੋਗਰਾਮ ਹੈ, ਫਲੈਗਸ਼ਿਪ ਪ੍ਰੋਗਰਾਮ ਹੈ, ਜਿਹਦੇ 'ਚ ਦੂਸਰੇ ਸਾਲ ਇਹ ਕੋਰਸ, ਮਤਲਬ ਦੂਜੀ ਵਾਰ ਸੈਕਿੰਡ ਈਅਰ ਉਹਦੇ ਚੱਲ ਰਿਹਾ। ਪਹਿਲੇ ਸਾਲ 'ਚ ਜਿਹੜਾ ਬੱਚੇ ਸੀ, ਉਹ ਸਾਰੇ 18 ਸਟੇਟਾਂ ਤੋਂ ਬੱਚਾ ਆਇਆ। ਇਹ ਪ੍ਰੋਗਰਾਮ 4 ਸਾਲ ਦਾ ਹੈ, ਜਿਹਦੇ ਵਿੱਚ 2.5 ਈਅਰ ਬੱਚਾ ਕੈਂਪਸ 'ਚ ਲਗਾਉਂਦਾ ਹੈ, 1.5 ਈਅਰ ਉਹ ਇੰਡਸਟਰੀ 'ਚ ਕੰਮ ਕਰਦਾ ਹੈ। ਤੇ 4 ਸਾਲਾਂ ਦੀ ਡਿਗਰੀ ਲੈ ਕੇ ਉਹ ਬੱਚਾ ਮਨਪਸੰਦ ਦੀ ਨੌਕਰੀ ਜਿਹੜੀ ਉਹਨੂੰ ਚਾਹੀਦੀ ਹੈ, ਕਹਿੰਦੇ ਨੌਕਰੀ ਕੋਈ ਵੀ ਮਿਲ ਜਾਏ, ਇੱਕ ਅੱਛੀ ਡੀਸੈਂਟ ਇੰਪਲੋਇਮੈਂਟ ਲਈ ਬਾਹਰ ਨਿਕਲਦਾ। ਔਰ ਜਿਹੜੇ ਬੱਚੇ ਬਿਜ਼ਨਸ ਕਰਨਾ ਚਾਹੁੰਦੇ, ਉਹ ਬਿਜ਼ਨਸ ਕਰਕੇ ਇਹ 'ਚੋਂ ਨਿਕਲਣਗੇ। ਬੜਾ ਹਾਈ ਲੈਵਲ ਦਾ ਪ੍ਰੋਗਰਾਮ ਹੈ ਜੋ ਸਾਰਾ IBM ਵੱਲੋਂ ਡਿਜ਼ਾਈਨ ਕੀਤਾ ਗਿਆ। ਮੈਰਿਟ ਦੇ ਉੱਤੇ ਐਡਮਿਸ਼ਨ ਹੁੰਦੀ ਹੈ ਜੀ। IBM ਦਾ ਨੈਸ਼ਨਲ ਲੈਵਲ ਦਾ ਟੈਸਟ ਕੱਢਣਾ ਪਏਗਾ ਬੱਚੇ ਨੂੰ ਔਰ ਮਿਨੀਮਮ 60% ਜਿਹੜੇ ਉਹਦੇ 10th ਤੇ ਪਲੱਸ 2 ਚ ਹੋਣੇ ਚਾਹੀਦੇ ਨੇ। ਇਸੇ ਤਰ੍ਹਾਂ ਨਾਲ ਅਸੀਂ ਇੱਕ ਨਾਰਮਲ ਪ੍ਰੋਗਰਾਮ ਬੀਟੈਕ ਸ਼ੁਰੂ ਕੀਤਾ। ਇਹਨੂੰ ਬੀਟੈਕ ਕੰਪਿਊਟਰ ਸਾਇੰਸ ਹੈ ਜੋ ਮੈਂ ਪਹਿਲਾਂ ਦੱਸਿਆ। ਇੱਕ ਬੀਟੈਕ ਕੰਪਿਊਟਰ ਸਾਇੰਸ ਹੈ, ਉਹਦੇ ਵਿੱਚ ਅਸੀਂ ਇਸ ਤਰ੍ਹਾਂ ਰੱਖਿਆ ਕਿ ਜਿਹੜੇ ਬੱਚੇ ਪੇ ਆਫਟਰ ਪਲੇਸਮੈਂਟ, ਅਸੀਂ ਕਿਹਾ ਜੀ ਅੱਧੀ ਫੀਸ ਤੁਸੀਂ ਹੁਣ ਦੇ ਦਿਓ, ਅੱਧੀ ਫੀਸ ਨੌਕਰੀ ਲੱਗਣ ਤੋਂ ਬਾਅਦ ਦੇ ਦਿਓ। ਇਹ ਵੀ ਯੂਨੀਵਰਸਿਟੀ ਦਾ ਬੜਾ ਵੱਡਾ ਇੱਕ ਸਲੋਗਨ ਹੈ ਕਿ ਨੌਕਰੀ ਲੱਗਣ ਤੋਂ ਬਾਅਦ। ਇਸ ਕਰਕੇ ਕੋਈ ਕੁਐਸਚਨ ਹੀ ਨਹੀਂ ਹੈ ਕਿ ਤੁਹਾਨੂੰ ਨੌਕਰੀ ਨਹੀਂ ਮਿਲੂਗੀ, ਰਾਈਟ? ਇਹ ਵੀ ਪੇ ਆਫਟਰ ਪਲੇਸਮੈਂਟ 'ਚ ਅਸੀਂ ਇੰਜੀਨੀਅਰਿੰਗ ਦੇ ਵਿੱਚ ਹੀ ਪ੍ਰੋਗਰਾਮ ਲੈ ਕੇ ਆਂਦੇ ਨੇ, ਜਿਹਦੇ 'ਚ ਕੰਪਿਊਟਰ ਸਾਇੰਸ ਦੇ ਪ੍ਰੋਗਰਾਮ ਨੇ, ਇਲੈਕਟ੍ਰੋਨਿਕ ਹੈ, ਸਿਵਲ ਹੈ, ਮਕੈਨੀਕਲ ਹੈ ਤੇ ਇਲੈਕਟ੍ਰੀਕਲ ਹੈ। ਤਿੰਨ ਬ੍ਰਾਂਚਾਂ ਨੇ ਜਿਸ 'ਚ ਅਸੀਂ ਮੈਰਿਟ ਬੇਸ ਬੱਚੇ ਲੈ ਰਹੇ ਹਾਂ ਔਰ ਇਹਦੇ ਵਿੱਚ ਕੋਰ ਬ੍ਰਾਂਚਿਸ ਦੇ ਵਿੱਚ L&T company ਨਾਲ ਸਪੋਰਟ ਕਰ ਰਹੀ ਹੈ ਔਰ ਕੰਪਿਊਟਰ ਸਾਇੰਸ ਦੇ ਵਿੱਚ IBM ਦੇ ਨਾਲ ਮਿਲ ਕੇ ਚਲਾਏ ਜਾ ਰਹੇ ਆ। ਇਸ ਤੋਂ ਇਲਾਵਾ ਸਾਡੇ ਕੋਲ ਮੈਨੇਜਮੈਂਟ ਸਕੂਲ ਹੈ, ਜਿਹਦੇ ਵਿੱਚ BBA, BCA, BCom, ਜੇ ਕੋਈ MCA ਕਰਨੀ ਹੈ, MBA ਦੇ ਲਈ ਪ੍ਰੋਗਰਾਮਸ ਨੇ। ਪਰ ਇਹ ਸਾਰੇ ਇਸ ਤਰ੍ਹਾਂ ਦੇ ਨੇ ਪੇ ਆਫਟਰ ਪਲੇਸਮੈਂਟ, ਵੀ ਬੱਚਾ ਕੁਝ ਫੀਸ ਪਹਿਲਾਂ ਦੇਏਗਾ, ਬਾਕੀ ਸਾਰੀ ਨੌਕਰੀ ਲੱਗਣ ਤੋਂ ਬਾਅਦ ਦੇਏਗਾ। ਕਿਉਂਕਿ ਅਸੀਂ ਪ੍ਰੋਗਰਾਮ ਇਸ ਤਰ੍ਹਾਂ ਡਿਜ਼ਾਈਨ ਕੀਤੇ ਨੇ ਕਿ ਬੱਚੇ ਕੁਝ ਦੇਰ ਕੈਂਪਸ 'ਚ ਰਹਿਣਗੇ ਐਂਡ ਮੈਕਸਿਮਮ ਟਾਈਮ ਇੰਡਸਟਰੀ 'ਚ ਕੰਮ ਕਰਨਗੇ ਨਾਲ, ਸੋ that ਉਹਨਾਂ ਨੂੰ ਰੀਅਲ ਟਾਈਮ ਪਤਾ ਚੱਲੇ ਕਿ ਕਿਵੇਂ ਬਾਹਰ ਦੀ ਜੌਬਸ ਜਦੋਂ ਜਾਣਾ ਹੈ ਤੇ ਕਿਸ ਤਰ੍ਹਾਂ ਕਰਨਾ ਹੈ। ਤੋ ਇਸ ਤਰ੍ਹਾਂ ਨਾਲ ਹੋਟਲ ਮੈਨੇਜਮੈਂਟ ਦੇ ਪ੍ਰੋਗਰਾਮ ਹੈ ਸਾਡੇ ਕੋਲ। ਅਸੀਂ ਪੋਲੀਟੈਕਨਿਕ ਚਲਾ ਰਹੇ ਹਾਂ, ਜਿਹਦੇ ਵਿੱਚ ਬੱਚਾ ਪਹਿਲੇ ਦਿਨ ਹੀ ਨੌਕਰੀ ਤੇ ਲੱਗ ਜਾਂਦਾ ਹੈ ਤੇ ਪਹਿਲੇ ਦਿਨ ਹੀ ਨੌਕਰੀ ਲੱਗਣ ਤੇ ਉਹਦੀ ਸੈਲਰੀ ਸ਼ੁਰੂ ਹੋ ਜਾਂਦੀ ਹੈ। ਉਹ ਨਾਲ ਨਾਲ ਪੜ੍ਹਦਾ, ਨਾਲ ਨਾਲ ਆਪਣਾ ਕੰਮ ਕਰਦਾ ਹੈ। ਉਹਨੂੰ ਅਸੀਂ ਉਹ ਵੀ ਪ੍ਰੋਗਰਾਮ ਅਸੀਂ ਪੋਲੀਟੈਕਨਿਕ ਦਾ ਇੱਥੇ ਸ਼ੁਰੂ ਕੀਤਾ ਹੈ ਔਰ ਪਿਛਲੇ ਸਾਲ ਸਾਡੇ ਕੋਲ ਕੋਈ ਨਿਅਰ ਅਬਾਊਟ 1000 ਸਟੂਡੈਂਟ ਸੀ ਉਹਦੇ ਵਿੱਚ। ਉਹ ਸਾਰੇ ਸਾਰੇ ਨੌਕਰੀ ਲੱਗੇ ਹੋਏ ਨੇ ਇੰਡਸਟਰੀ ਦੇ ਵਿੱਚ, ਨਾਲ ਨਾਲ ਉਹਨਾਂ ਨੂੰ ਸੈਲਰੀ ਆ ਰਹੀ ਹੈ, ਨਾਲ ਨਾਲ ਉਹ ਪੜ੍ਹ ਰਹੇ ਨੇ ਤੇ ਕੈਂਪਸ 'ਚ ਵੀ ਕਲਾਸਿਸ ਲੱਗਦੀਆਂ ਨੇ, ਇੰਡਸਟਰੀ 'ਚ ਵੀ ਉਹ ਬੱਚੇ ਜਾਂਦੇ ਨੇ। ਤੇ ਇਸੇ ਤਰ੍ਹਾਂ ਨਾਲ ਸਾਡੇ ਕੋਲ ਹੋਰ ਪ੍ਰੋਗਰਾਮ ਜਿਵੇਂ ਲਾਅ ਦੇ ਪ੍ਰੋਗਰਾਮਸ ਨੇ, ਐਜੂਕੇਸ਼ਨ ਹੈ, ਸਾਡੇ ਕੋਲ ਹੈਲਥ ਕੇਅਰ ਦੇ ਅਸੀਂ ਇਸ ਸਾਲ ਪ੍ਰੋਗਰਾਮ ਲੈ ਕੇ ਆਏ, ਕਿਉਂਕਿ ਹੈਲਥ ਕੇਅਰ ਦੀ ਡਿਮਾਂਡ ਇੱਥੇ ਵੀ ਬਹੁਤ ਆ ਰਹੀ ਹੈ, ਫੋਰਨ 'ਚ ਵੀ ਬਹੁਤ ਹੈ। ਤੇ ਇਸ ਕਰਕੇ ਅਸੀਂ ਉਹ ਹੈਲਥ ਕੇਅਰ ਨਾਲ ਰਿਲੇਟਡ ਨਰਸਿੰਗ ਤੇ allied health care, physiotherapy, medical lab technicians, dialysis technician, ਇਸ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਆ ਇਸ ਸਾਲ ਲੈ ਕੇ ਆਂਦੇ। ਤਾਂ ਯੂਨੀਵਰਸਿਟੀ ਹਰ ਤਰ੍ਹਾਂ ਦੇ ਕੋਸ਼ਿਸ਼ ਕਰ ਰਹੀ ਹੈ ਕਿ ਪ੍ਰੋਗਰਾਮ ਬੱਚਿਆਂ ਲਈ ਲਿਆਂਦੇ ਜਾਣ, ਜਿਹੜੇ ਵੀ ਚੰਗੇ ਪ੍ਰੋਗਰਾਮ ਨੇ, ਔਰ ਉਹ ਬੱਚਿਆਂ ਨੂੰ ਇੱਥੇ ਕਰਾਏ ਜਾਣ। ਇਹ ਤਾਂ ਹੋ ਗਏ ਫੁੱਲ ਟਾਈਮ ਪ੍ਰੋਗਰਾਮ। ਇਸ ਤੋਂ ਇਲਾਵਾ ਜਿਹੜੇ ਬੱਚੇ ਪੜ੍ਹੇ ਲਿਖੇ ਬੇਰੁਜ਼ਗਾਰ ਨੇ, ਉਹਨਾਂ ਦੇ ਲਈ ਵੀ ਅਸੀਂ ਸਪੈਸ਼ਲ ਪ੍ਰੋਗਰਾਮ 3-3 ਮਹੀਨੇ ਦੇ, 6-6 ਮਹੀਨੇ ਦੇ ਲਿਆਂਦੇ ਨੇ ਔਰ ਸਾਰੇ ਫੰਡਡ ਹੈ, ਭਾਰਤ ਸਰਕਾਰ ਪੈਸਾ ਦੇ ਰਹੀ ਹੈ ਉਹਦੇ ਲਈ। ਉਹ ਬੱਚੇ ਆਉਣ, ਆਪਣੀ ਐਡਮਿਸ਼ਨ ਲੈਣ, ਆਪਣੀ ਐਲੀਜੀਬਿਲਟੀ ਚੈੱਕ ਕਰਨ, ਕੰਮ ਕਰਨ, ਇੱਥੇ ਆ ਕੇ ਰੈਜ਼ੀਡੈਂਸ਼ੀਅਲ ਕੋਰਸ ਹੈ ਔਰ ਉਹਨਾਂ ਨੂੰ ਅਸੀਂ ਨੌਕਰੀ ਲਵਾ ਕੇ ਭੇਜਦੇ ਹਾਂ। ਇਸ ਤੋਂ ਇਲਾਵਾ ਜਿਹੜੇ ਉਹ ਬੱਚੇ ਨੇ ਜਿਹੜੇ ਆਲਰੇਡੀ ਸਕਿਲਡ ਹੈ, ਉਹ ਅਸੀਂ ਇਸ ਸਾਲ ਕਾਫੀ ਬੰਦੇ ਜਿਹੜੇ ਪਲੰਬਰ ਸੀ, ਕਾਰਪੈਂਟਰ ਸੀ, ਜਿਹੜੇ ਆਪਣੇ ਬਾਰਬਰ ਸੀ, ਉਹਨਾਂ ਨੂੰ ਅਸੀਂ, ਈਵਨ ਟੇਲਰਸ ਇੱਥੇ ਆਏ ਯੂਨੀਵਰਸਿਟੀ 'ਚ ਔਰ ਇੱਥੇ ਸਰਟੀਫਿਕੇਸ਼ਨ ਲੈ ਗਏ। 7 ਦਿਨ ਦਾ ਪ੍ਰੋਗਰਾਮ ਚਲਾਇਆ ਗਿਆ ਔਰ 7 ਦਿਨ ਜਦੋਂ ਬੱਚੇ ਇੱਥੇ ਰਹੇ ਨੇ, ਉਹਨਾਂ ਦਾ ਰਹਿਣਾ ਖਾਣਾ ਸਾਰਾ ਫ੍ਰੀ ਸੀ ਔਰ ਹਰ ਦਿਨ ਉਹਨਾਂ ਨੂੰ ਦਿਹਾੜੀ 500 ਰੁਪਈਆ ਮਿਲਦੀ ਸੀ ਨਾਲ, ਔਰ ਪਲੱਸ 15,000 ਰੁਪਏ ਦੀ ਉਹਨਾਂ ਨੂੰ, ਜਿੱਦਣ ਉਹ ਸਰਟੀਫਿਕੇਟ ਲੈ ਕੇ ਗਏ, 15,000 ਦਾ ਅਸੀਂ ਉਹਨਾਂ ਨੂੰ ਕਿੱਟ ਦਿੱਤੀ ਤੇ 3 ਲੱਖ ਰੁਪਏ ਦਾ ਲੋਨ ਦਾ ਪ੍ਰਾਵਧਾਨ ਦਿੱਤਾ। ਔਰ ਇਹ ਸਾਰੀ ਸਾਰੀ ਭਾਰਤ ਸਰਕਾਰ ਦੀ ਸਕੀਮ ਸੀ। ਔਰ ਮੈਂ ਜਦੋਂ ਉਹਨਾਂ ਬੱਚਿਆਂ ਨੂੰ ਆਪ ਮਿਲਿਆ ਤਾਂ ਉਹ ਕਹਿ ਰਹੇ ਸੀ, ਜ਼ਿੰਦਗੀ ਸੋਚਿਆ ਨਹੀਂ ਸੀ ਵੀ ਯੂਨੀਵਰਸਿਟੀ 'ਚ ਆਵਾਂਗੇ, ਤਾਂ ਯੂਨੀਵਰਸਿਟੀ ਦੇ ਸਟੂਡੈਂਟ ਬਣ ਕੇ ਯੂਨੀਵਰਸਿਟੀ ਦਾ ਨਾਮ ਲੈ ਕੇ ਬਾਹਰ ਗਏ ਨੇ। ਸੋ ਇਹ ਸਾਰਾ ਕੁਝ ਲੈਮਰਿਨ 'ਚ ਮਿਲੇਗਾ ਤੁਹਾਨੂੰ। ਜੇ ਤੁਸੀਂ ਬਾਹਰ ਜਾ ਕੇ ਹੋਰ ਦੇਖੋਗੇ ਤਾਂ ਇਸ ਤਰ੍ਹਾਂ ਦੇ ਪ੍ਰੋਗਰਾਮ ਹਰ ਜਗ੍ਹਾ, ਹਰ ਯੂਨੀਵਰਸਿਟੀ 'ਚ ਨਹੀਂ ਹੈ। ਲੈਮਰਿਨ ਦੀ ਸਥਾਪਨਾ ਹੀ ਇਸ ਤਰ੍ਹਾਂ ਦੇ ਲਈ ਕੀਤੀ ਗਈ ਸੀ।
ਲੈਮਰਿਨ ਦਾ ਇਮੇਜ ਇਹ ਰਿਹਾ ਕਿ ਜਿਹੜੇ ਬੱਚੇ ਇਸ ਗਰਾਊਂਡ 'ਚ ਬੈਠੇ ਨੇ, ਉਹਨਾਂ ਨੂੰ ਆਪਾਂ ਲੈ ਕੇ ਆਈਏ ਤੇ ਉਹਨਾਂ ਦੇ ਅੰਦਰ ਐਦਾਂ ਦੀ ਸਕਿੱਲ ਭਰੀਏ ਕਿ ਉਹ ਆਪਣੀ ਲਾਈਫ ਜਿਹੜੀ ਹੈ ਵਧੀਆ ਢੰਗ ਨਾਲ।
ਜੀ, ਔਰ ਕਲਾਸ ਐਜੂਕੇਸ਼ਨ ਦਈਏ ਉਹਨਾਂ ਨੂੰ ਔਰ ਜ਼ਿਆਦਾ ਤੋਂ ਜ਼ਿਆਦਾ ਬੱਚਿਆਂ ਨੂੰ ਦਈਏ। ਇਸ ਲਈ ਕਹਿੰਦੇ ਕਲਾਸ ਫਾਰ ਮਾਸਸ, ਕਿਉਂਕਿ ਆਉਣ ਵਾਲਾ ਸਮੇਂ, ਜਿਵੇਂ ਮੈਂ ਦੱਸਿਆ ਹੈ ਕਿ ਸਾਡੇ ਕੋਲ ਹਜ਼ਾਰਾਂ, ਹੁਣ ਆਪਣਾ ਲਾ ਲਈਏ ਵੀ ਅੱਜ ਸਾਡੀ ਪਾਪੂਲੇਸ਼ਨ 1.4 ਬਿਲੀਅਨ ਹੈ ਔਰ ਅਗਲੇ 20 ਸਾਲਾਂ 'ਚ ਅਸੀਂ ਹੋਰ ਅੱਗੇ ਸਾਡੀ ਪਾਪੂਲੇਸ਼ਨ ਔਰ ਯੰਗ ਪਾਪੂਲੇਸ਼ਨ ਹੋਣੀ ਹੈ, ਤੇ ਇਹਨਾਂ ਨੂੰ ਜਿੰਨਾ ਬੱਚੇ ਜ਼ਿਆਦਾ ਤੋਂ ਜ਼ਿਆਦਾ ਤਿਆਰ ਹੋਣਗੇ, ਉਨੇ ਬਾਹਰ ਭੇਜੀਏ, ਲੀਗਲ ਪਾਥਵੇ ਤੇ ਬਾਹਰ ਭੇਜੀਏ, ਇਹਨਾਂ ਨੂੰ ਪੈਸੇ ਦੇ ਕੇ ਏਜੰਟ ਦੇ ਥਰੂ ਨਾ ਜਾਣਾ ਪਵੇ। ਤੇ ਸਾਡੇ ਕੋਲ ਹੁਣ ਭਾਰਤ ਸਰਕਾਰ ਨੇ ਇਸ ਯੂਨੀਵਰਸਿਟੀ ਨੂੰ ਹੋਰ ਵੀ ਟਾਰਗੇਟ ਦਿੱਤੇ ਨੇ ਕਿ ਤੁਸੀਂ ਬੱਚੇ ਤਿਆਰ ਕਰੋ ਫੋਰਨ ਦੇ ਲਈ, ਤੇ 4000 ਬੱਚਾ ਅਸੀਂ ਇਸ ਸਾਲ ਬਾਹਰ ਭੇਜਣਾ ਹੈ ਤਿਆਰ ਕਰਕੇ, ਔਰ 1 ਰੁਪਈਆ ਨਹੀਂ ਲੱਗੇਗਾ ਉਹਨਾਂ ਦਾ, ਸਾਰਾ ਫ੍ਰੀ।
ਟੋਟਲ ਫ੍ਰੀ ਹੈ। ਔਰ ਬਾਹਰ ਉਹ ਲੱਖਾਂ ਰੁਪਏ ਖਰਚ ਕੇ ਜਾਂਦੇ ਨੇ, ਉਹ ਯੂਨੀਵਰਸਿਟੀ ਨਾਲ ਰਾਬਤਾ ਕਰਨ, ਇੱਥੇ ਆ ਕੇ ਆਪਣਾ ਪ੍ਰੋਗਰਾਮ ਕਰਨ ਤੇ ਉਹਨਾਂ ਕੋਲ ਕੋਈ ਫੀਸ ਨਹੀਂ ਚਾਰਜ ਕੀਤੀ ਜਾਏਗੀ। ਸਾਰੇ ਸਾਰੇ ਫ੍ਰੀ ਤਿਆਰ ਕਰਕੇ ਉਹਨਾਂ ਨੂੰ ਮਿਹਨਤ ਕਰਨੀ ਪਏਗੀ। ਫ੍ਰੀ ਜਦੋਂ ਮੈਂ ਕਹਿੰਦਾ, ਉਹਨਾਂ ਨੇ ਇੱਕ ਕੰਮ ਕਰਨਾ ਹੈ ਕਿ ਉਹਨਾਂ ਨੇ ਟਾਈਮ ਦੇਣਾ ਆਪਣਾ, ਔਰ ਟਾਈਮ ਉਹਨਾਂ ਨੇ ਪੂਰੀ ਮਿਹਨਤ ਕਰਨੀ ਹੈ। ਮਿਹਨਤ ਕਰਨ ਤੇ ਲੀਗਲ ਪਾਥਵੇ ਦੇ ਥਰੂ ਹੀ ਬਾਹਰ ਭੇਜਾਂਗੇ ਉਹਨਾਂ ਨੂੰ।
ਜਿਵੇਂ ਸਰ, ਪੰਜਾਬ ਸਰਕਾਰ ਵੀ ਇਹ ਬਹੁਤ ਵੱਡਾ ਉਪਰਾਲਾ ਕਰ ਰਹੀ ਹੈ ਕਿ ਜਿਵੇਂ ਏਜੰਟਾਂ ਦੇ ਹੱਥ ਬਹੁਤ ਚੜ੍ਹੇ ਲੋਕ, ਫੇਕ ਏਜੰਟ ਬਹੁਤ ਬੈਠੇ ਨੇ, ਪੈਸਾ ਲੈ ਕੇ ਦੌੜ ਜਾਂਦੇ ਨੇ। ਉਹਨਾਂ ਦਾ ਵੀ ਹੈ ਕਿ ਬਾਹਰ ਏਜੰਟ ਬੰਦ ਕੀਤੇ ਜਾਣ ਤੇ ਕਾਲਜਾਂ, ਸਕੂਲਾਂ ਜਾਂ ਯੂਨੀਵਰਸਿਟੀਆਂ ਚਲੇ, ਕਿ ਪੰਜਾਬ ਸਰਕਾਰ ਵੀ ਟਾਈ ਅਪ ਕਰ ਰਹੀ ਹੈ ਤੁਹਾਨੂੰ ਕਿ ਇਹੋ ਜਿਹਾ ਕੋਰਸ ਸ਼ੁਰੂ ਕਰੋ, ਅਸੀਂ ਤੁਹਾਡਾ ਸਾਥ ਦਿੰਦੇ ਹਾਂ?
ਪੰਜਾਬ ਸਰਕਾਰ ਦੇ ਜਿਹੜੇ Honourable Minister for Skill Development ਹੈ, ਉਹ ਸਾਡੇ ਕੈਂਪਸ ਵੀ ਆਏ ਸੀ, ਮਿਲ ਕੇ ਵੀ ਗਏ ਨੇ ਔਰ ਉਹ ਚਾਹ ਰਹੇ ਨੇ ਕਿ ਵੀ ਆਪਾਂ ਇਸ ਤਰ੍ਹਾਂ ਦੇ ਜੁਆਇੰਟ ਮਿਲ ਕੇ, ਕਿਉਂਕਿ ਯੂਨੀਵਰਸਿਟੀ ਪੰਜਾਬ 'ਚ ਖੁੱਲ੍ਹੀ ਹੋਈ ਹੈ, ਯੂਨੀਵਰਸਿਟੀ ਪੰਜਾਬ ਸਰਕਾਰ ਨਾਲ ਮੋਢੇ ਨਾਲ ਮੋਢਾ ਜੋੜ ਕੇ ਕਰ ਰਹੀ ਹੈ ਔਰ ਭਾਰਤ ਸਰਕਾਰ ਵੱਲੋਂ ਪੂਰੀ ਸਪੋਰਟ ਮਿਲ ਰਹੀ ਹੈ, ਤਾਂ ਅਸੀਂ ਇਹਦੇ ਉੱਤੇ ਮਿਲ ਕੇ ਕੰਮ ਕਰ ਰਹੇ ਹਾਂ ਕਿ ਇਹਨਾਂ ਏਜੰਟ ਨੂੰ ਜਿਹੜਾ ਆ ਨੈਟਵਰਕ ਨੂੰ ਖਤਮ ਕੀਤਾ ਜਾਏ ਔਰ ਰਾਈਟ ਵੇ ਨਾਲ ਬੱਚਿਆਂ ਨੂੰ ਬਾਹਰ ਭੇਜਿਆ ਜਾਏ। ਉਹ 'ਚ ਪੰਜਾਬ ਸਰਕਾਰ ਦਾ ਪੂਰਾ ਸਾਥ ਹੈ ਔਰ ਅਸੀਂ ਮਿਲ ਕੇ ਕੰਮ ਕਰ ਰਹੇ ਹਾਂ ਇਹਦੇ ਵਿੱਚ।
ਸਰ, ਜਿਵੇਂ ਐਜੂਕੇਸ਼ਨ ਨੂੰ ਲੈ ਕੇ ਕਿ ਬੱਚੇ ਨੂੰ ਪੜ੍ਹਾਈ ਦੇ ਨਾਲ ਨਾਲ ਸਪੋਰਟਸ ਵੱਲ ਵੀ ਜਾਣਾ ਬੜਾ ਅੱਛਾ, ਕਿਉਂਕਿ ਖੇਡਣਾ ਵਾ ਇੱਕ ਹੈਲਥ ਲਈ। ਕੋਈ ਇਦਾਂ ਦੀ ਤੁਹਾਡੀ ਸਪੋਰਟਸ ਲਈ ਵੀ ਕੀ ਜਿਹੜੇ ਆ ਯੂਨੀਵਰਸਿਟੀ ਵੱਲੋਂ ਪਲਾਨ?
ਯੂਨੀਵਰਸਿਟੀ ਨੇ ਬਹੁਤ ਜਲਦੀ, ਜਿਵੇਂ ਮੈਂ ਦੱਸਿਆ, ਯੂਨੀਵਰਸਿਟੀ ਬਹੁਤ ਛੋਟੀ ਏਜ ਹੈ ਅਜੇ, ਪਰ ਅਸੀਂ ਬੜੇ ਛੋਟੀ ਏਜ ਦੇ ਵਿੱਚ ਹੀ ਸਾਡੇ ਬੱਚਿਆਂ ਨੇ ਬਹੁਤ ਅੱਛੇ ਮੈਡਲ, ਗੋਲਡ ਮੈਡਲ, ਈਵਨ ਸਾਡੇ ਬੱਚੇ ਨੈਸ਼ਨਲ ਲੈਵਲ ਤੇ ਖੇਲ ਕੇ ਆਏ ਨੇ। ਔਰ ਇਸ ਯੂਨੀਵਰਸਿਟੀ ਦੀ ਇੰਨੀ ਛੋਟੀ ਏਜ ਹੋਣ ਦੇ ਬਾਵਜੂਦ ਵੀ ਸਪੋਰਟਸ 'ਚ ਸਾਡਾ ਬਹੁਤ ਜ਼ਿਆਦਾ ਨਾਮ ਬਣਿਆ ਹੈ। ਸਾਡੇ ਬੱਚੇ ਪਿੱਛੇ ਇੱਕ ਕੁਝ ਕੰਪੀਟੀਸ਼ਨ ਹੋਏ, ਉਹ 'ਚ ਨੈਸ਼ਨਲ ਲੈਵਲ ਦੀ ਟਰੋਫੀਜ਼ ਲੈ ਕੇ ਆਏ ਨੇ ਡਿਫਰੈਂਟ ਗੇਮਸ ਦੇ ਵਿੱਚ, ਚਾਹੇ ਉਹ ਵੂਸ਼ੂ ਹੋਏ, ਚਾਹੇ ਉਹ ਸਾਡੀ ਐਥਲੈਟਿਕ ਹੈ ਜਾਂ ਕਬੱਡੀ ਹੈ। ਔਰ ਅਸੀਂ ਵੀ ਹੋਸਟਡ ਫਸਟ ਜਿਹੜੀ ਸੀ, ਪਹਿਲੀ ਵਾਰ ਜਿਹੜੀ ਸੀ ਵੂਮਨ ਕਬੱਡੀ ਚੈਂਪੀਅਨਸ਼ਿਪ ਇਸ ਕੈਂਪਸ 'ਚ ਹੋਈ ਹੈ, ਨੈਸ਼ਨਲ ਵੂਮਨ ਕਬੱਡੀ ਚੈਂਪੀਅਨ। 4 ਦਿਨ ਸਾਡੇ ਕੋਲ ਬੱਚੇ ਪੂਰੇ ਇੰਡੀਆ ਤੋਂ ਟੀਮਾਂ ਇੱਥੇ ਰਹੀਆਂ ਨੇ। ਸੋ ਅਸੀਂ ਇਸ ਯੂਨੀਵਰਸਿਟੀ ਸਪੋਰਟਸ ਤੇ ਪੂਰਾ ਧਿਆਨ ਦੇ ਰਹੇ ਹਾਂ। ਸਾਡੇ ਕੋਲ ਹਰ ਤਰ੍ਹਾਂ ਦੀਆਂ ਗੇਮਸ ਨੇ ਇੱਥੇ ਔਰ ਸਾਡੇ ਜਿਹੜੇ ਕੋਚਿਸ ਨੇ, ਉਹ ਬੈਸਟ ਆਇਡੈਂਟੀਫਾਈਡ ਕੋਚਿਸ ਅਸੀਂ ਲੈ ਕੇ ਆਏ ਹਾਂ। ਔਰ ਸਾਡਾ ਮੇਨ ਫੋਕਸ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਬੱਚੇ ਇੱਥੋਂ ਸਪੋਰਟਸ ਦੇ ਵਿੱਚ ਜਾਣ ਔਰ ਸਪੋਰਟਸ ਦੇ ਵਿੱਚ ਨਾਲ ਨਾਲ ਪੜ੍ਹਦੇ ਹੋਏ ਵੀ ਸਪੋਰਟਸ 'ਚ ਕਰਨ, ਪਲੱਸ ਨਾਲ ਓਲੰਪਿਕ ਵਰਗੀਆਂ ਜਾਂ ਨੈਸ਼ਨਲ, ਇੰਟਰਨੈਸ਼ਨਲ ਹੋਰ ਗੇਮਸ ਨੇ, ਚਾਹੇ ਉਹ ਹਰ ਏਰੀਆ ਦੇ ਵਿੱਚ ਅਸੀਂ ਬੱਚਾ ਤਿਆਰ ਕਰੀਏ, ਉੱਤੇ ਅਸੀਂ ਫੋਕਸ ਕਰ ਰਹੇ ਹਾਂ। ਔਰ ਜਿਸ ਤਰ੍ਹਾਂ ਲੈਮਰਿਨ ਅੱਗੇ ਵੱਧ ਰਹੀ ਹੈ, ਆਮ ਵੈਰੀ ਸ਼ੋਰ ਕਿ ਆਉਣ ਵਾਲੇ ਸਮੇਂ 'ਚ ਸਾਡੇ ਯੂਨੀਵਰਸਿਟੀ ਆਪਣੇ ਦੇਸ਼ ਲਈ ਅੱਛੇ ਖਿਲਾੜੀ ਪੈਦਾ ਕਰੇਗੀ।
ਸਰ, ਜਿਹੜੇ ਬਹੁਤ ਸਾਰੇ ਬੱਚੇ ਆਊਟ ਆਫ ਸਟੇਟ ਤੋਂ ਆਉਂਦੇ ਨੇ ਜਾਂ ਆਊਟ ਆਫ ਡਿਸਟ੍ਰਿਕਟ ਤੋਂ ਆਉਂਦੇ ਨੇ, ਉਹਨਾਂ ਲਈ ਰਿਹਾਇਸ਼ ਦਾ ਜਾਂ ਉਹਨਾਂ ਦੇ ਘਰਾਂ ਤੱਕ ਪਹੁੰਚਾਉਣ ਦੇ ਲਈ ਵੀ ਕੋਈ ਹੈ?
ਅਸੀਂ ਬਿਲਕੁਲ ਜੀ, ਬਿਲਕੁਲ ਜੀ। ਸਾਡੇ ਕੋਲ ਜਿਹੜੇ ਬੱਚੇ ਨੇ, ਉਹਨਾਂ ਚੋਂ ਮੈਕਸਿਮਮ ਰੈਜ਼ੀਡੈਂਸ਼ੀਅਲ ਨੇ। ਅਸੀਂ ਉਹਨਾਂ ਦੇ ਲਈ ਬੜੇ ਵਧੀਆ ਹੋਸਟਲ ਬਣਾਏ ਹੋਏ ਨੇ ਔਰ ਹਰ ਤਰ੍ਹਾਂ ਦੀ ਫੈਸਿਲਿਟੀ ਉੱਥੇ, ਬੱਚਿਆਂ ਦੇ ਖਾਣ ਦਾ ਪੂਰਾ ਖਿਆਲ ਰੱਖਿਆ ਜਾਂਦਾ। ਜਿਵੇਂ ਬੱਚੇ ਵੱਖਰੀਆਂ ਸਟੇਟਾਂ ਤੋਂ ਆਉਂਦੇ ਨੇ, ਉਹਦੇ ਲਈ ਸਾਨੂੰ ਉਹਨਾਂ ਬੱਚਿਆਂ ਲਈ ਅਸੀਂ ਉਹਨਾਂ ਲਈ ਖਾਣਾ ਵੀ ਉਸੇ ਤਰ੍ਹਾਂ ਦਾ ਤਿਆਰ ਕਰਕੇ ਰੱਖਦੇ ਹਾਂ।
ਸੋ ਜਿਹੜੇ ਬੱਚੇ ਬਾਹਰੋਂ ਆਉਂਦੇ ਨੇ, ਨੇੜੇ ਦੇ 50 ਕਿਲੋਮੀਟਰ ਦੇ ਰੇਡੀਅਸ 'ਚੋਂ ਸਾਡੀਆਂ ਬੱਸਿਸ ਨੇ, ਸਾਡੀ ਆਪਣੀ ਟਰਾਂਸਪੋਰਟ ਹੈ, ਜਿਹਦੇ ਵਿੱਚ ਬੱਚੇ ਜਿਹੜੇ ਆ ਉੱਥੋਂ ਵੀ ਆ ਸਕਦੇ ਨੇ। ਪਰ ਇੱਥੇ ਕੈਂਪਸ ਦੇ ਵਿੱਚ ਉਹਨਾਂ ਦੇ ਰਹਿਣ ਦਾ ਪੂਰਾ ਅਰੇਂਜਮੈਂਟ ਕੀਤਾ ਗਿਆ, ਬੱਚਿਆਂ ਦੇ ਵੀ ਔਰ ਫੈਕਲਟੀ ਦੇ ਵੀ ਰਹਿਣ ਦਾ ਪੂਰਾ ਅਰੇਂਜਮੈਂਟ ਹੈ।
ਤੇ ਸਰ, ਜਿਵੇਂ ਹੁਣ ਤੁਸੀਂ ਕਿਤੇ ਵੀ ਰਹਿਣ ਦਾ ਬੰਦੋਬਸਤ ਵੀ, ਖਾਣ ਦਾ ਬੰਦੋਬਸਤ, ਜੇ ਆਪਾਂ ਰੂਮਸ ਦੀ ਗੱਲ ਕਰੀਏ, ਜਿਹੜੇ ਲੈਬ ਨੇ ਜਾਂ ਬੱਚਿਆਂ ਦੀ ਕਲਾਸਿਸ ਰੂਮ ਹੈ, ਉਹ ਕਿੱਦਾਂ ਦੇ ਅੱਜ ਕੱਲ੍ਹ?
ਹਰ ਤਰ੍ਹਾਂ ਦੀ ਬੱਚਿਆਂ ਨੂੰ ਰੂਮਸ ਦੇ ਵਿੱਚ, ਜੇ ਤੁਸੀਂ ਹੋਸਟਲ ਦੇਖੋ ਤਾਂ ਸਾਡੇ ਕੋਲ ਏਅਰ ਕੰਡੀਸ਼ਨਡ ਰੂਮਸ ਵੀ ਨੇ, ਸਾਡੇ ਕੋਲ ਨਾਨ ਏਅਰ ਕੰਡੀਸ਼ਨਡ ਵੀ ਨੇ ਤੇ ਬੱਚਿਆਂ ਦੇ ਲਈ ਜਿਹੜਾ ਖਾਣੇ ਦਾ ਇੰਤਜ਼ਾਮ ਬਿਲਕੁਲ ਹਰ ਤਰ੍ਹਾਂ ਦਾ ਡਿਫਰੈਂਟ ਮੈਨਿਊ ਹੈ, ਬੱਚੇ ਡਿਸਾਈਡ ਕਰਦੇ ਨੇ। ਤੋ ਹਰ ਤਰ੍ਹਾਂ ਦਾ ਜੋ ਮਾਡਰਨ ਉਹਨੂੰ ਫੈਸਿਲਿਟੀ ਚਾਹੀਦੀਆਂ ਨੇ, ਵਾਈਫਾਈ ਕੈਂਪਸ ਹੈ ਔਰ ਅੰਦਰ ਜਿਵੇਂ ਸਪੋਰਟਸ ਦੀ ਜਿਮ ਹੈ ਬੱਚਿਆਂ ਦੇ ਲਈ, ਬੱਚੇ ਬਾਹਰ ਨਿਊਜ਼ਪੇਪਰ ਜਾਂ ਆਪਣਾ ਰੀਡਿੰਗ ਰੂਮਸ ਅਸੀਂ ਬਣਾ ਰਹੇ ਹਾਂ। ਹੋਰ ਵੀ ਅਸੀਂ ਕਈ ਤਰ੍ਹਾਂ ਦੀਆਂ ਇਨਡੋਰ ਗੇਮਸ ਬੱਚਿਆਂ ਲਈ ਕਰ ਰਹੇ ਹਾਂ, ਪਲੱਸ ਕੈਂਪਸ ਦੇ ਵਿੱਚ ਤਾਂ ਹਰ ਤਰ੍ਹਾਂ ਦੀ ਸਪੋਰਟਸ ਫੈਸਿਲਿਟੀ ਹੈ। ਸੋ ਬੱਚਿਆਂ ਨੂੰ ਇੱਕ ਲਾਈਫ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜਿਹੜੇ ਬੱਚੇ ਆ ਉਹਨਾਂ ਲਈ?
ਮੈਂ ਇਹੀ ਸੰਦੇਸ਼ ਬੱਚਿਆਂ ਨੂੰ ਦੇਣਾ ਚਾਹੁੰਦਾ ਕਿ ਦੇਸ਼ ਦਾ ਜੋ ਭਾਰਤ ਦੇ ਬੱਚੇ ਨੇ, ਸਾਡੇ ਯੰਗ ਬੱਚਿਆਂ ਦਾ ਫਿਊਚਰ is very bright. ਬੱਚੇ ਇਹ ਸੋਚ ਕੇ ਚੱਲਣ ਕਿ ਅੱਜ ਉਹ ਉਸ ਦੇਸ਼ 'ਚ ਰਹਿ ਰਹੇ ਨੇ ਜਿਹਦੇ ਵਿੱਚ ਆਪਣੇ ਦੇਸ਼ 'ਚ ਹੀ ਬਹੁਤ ਅਪਰਚੂਨਿਟੀਜ਼ ਨੇ, ਪਰ ਜੇ ਅੱਜ ਪੂਰਾ ਦੁਨੀਆ ਵੀ ਸਾਡੇ ਵੱਲ ਦੇਖ ਰਹੀ ਹੈ। ਜਿਹੜੇ ਬਾਹਰ ਜਾਣਾ ਚਾਹੁੰਦੇ ਨੇ, ਉਹ ਤਰੀਕੇ ਨਾਲ ਸਕਿੱਲ ਲੈ ਕੇ ਬਾਹਰ ਜਾਣ। ਇੱਥੋਂ ਮਾਂ ਪਿਓ ਦੇ ਪੈਸੇ ਸੇਵਿੰਗਸ ਨੂੰ ਨਾ ਖਰਾਬ ਕਰਨ, ਆਪਣੀਆਂ ਜ਼ਮੀਨਾਂ, ਆਪਣੇ ਘਰ ਵੇਚ ਕੇ ਬਾਹਰ ਨਾ ਜਾਣ, ਆਪਣੀ ਮਿਹਨਤ ਦੇ ਤੌਰ ਤੇ ਸਕਿੱਲ ਲੈ ਕੇ ਬਾਹਰਲੇ ਜਾਣ, ਬਾਹਰੋਂ ਪੈਸਾ ਲੈ ਕੇ ਆਪਣੀ ਸਟੇਟ ਨੂੰ ਭੇਜਣ। ਇਹ ਮੇਰਾ ਸੰਦੇਸ਼ ਹੈ। ਔਰ ਬਹੁਤ ਨੌਕਰੀਆਂ ਨੇ, ਜਿਹਨੇ ਬੱਚੇ ਨੌਕਰੀ ਕਰਨਾ ਚਾਹੁੰਦੇ ਨੇ, ਕੋਈ ਡਰਥ ਨਹੀਂ ਹੈ ਨੌਕਰੀਆਂ ਦੀ। ਔਰ ਜਿਹੜੇ ਬੱਚੇ ਆਪਣਾ ਆਪਣਾ ਬਿਜ਼ਨਸ ਸ਼ੁਰੂ ਕਰਨਾ ਚਾਹੁੰਦੇ ਨੇ, ਇਹ ਰਾਈਟ ਟਾਈਮ ਹੈ ਉਹਨਾਂ ਨੂੰ ਬਿਜ਼ਨਸ ਸ਼ੁਰੂ ਕਰਨ ਦਾ ਹੀ। ਬਸ ਇੱਕ ਹੀ ਚੀਜ਼ ਦੀ ਲੋੜ ਹੈ, ਉਹਦੇ ਲਈ ਕੰਮ ਕਰਨਾ ਪਏਗਾ, ਉਹ ਮਿਹਨਤ ਕਰਨ ਔਰ ਯੂਨੀਵਰਸਿਟੀ, ਲੈਮਰਿਨ ਟੈਕ ਸਕਿੱਲ ਯੂਨੀਵਰਸਿਟੀ ਉਹਨਾਂ ਦੇ ਨਾਲ ਹੈ and we are there to support them at every level. ਜਿਸ ਤਰ੍ਹਾਂ ਦਾ ਵੀ ਉਹਨਾਂ ਨੂੰ ਸਪੋਰਟ ਦੀ ਲੋੜ ਹੋਏਗੀ, ਯੂਨੀਵਰਸਿਟੀ ਕਰੇਗੀ। ਇਹੀ ਮੇਰਾ ਸੰਦੇਸ਼।